ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧਣ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਜੀ, ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤਿੰਨ ਤੇ। ਤੇ ਇਹ ਜਿਹੜੀ ਖਬਰ ਹੈ ਬੜਾ ਧਿਆਨ ਮੰਗਦੀ ਹੈ ਚੁਗਾਵਾਂ ਸਾਹਿਬ, ਜਿਸ ਜਿਹੜੀ ਹੈ ਜ਼ੋਹਰਾਨ Mamdani, ਜਿਹੜੇ ਕਿ ਨਿਊਯਾਰਕ ਦੇ ਮੇਅਰ ਬਣੇ ਸੀਗੇ, ਅੱਜ ਉਹਨਾਂ ਦੀ ਮੁਲਾਕਾਤ ਹੋਈ ਹੈ ਡੋਨਲਡ ਟਰੰਪ ਦੇ ਨਾਲ ਔਰ ਕਿਹਾ ਜਾ ਰਿਹਾ ਕਿ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਮੁਲਾਕਾਤ ਹੋਈ ਹੈ। ਕਦੇ ਕਹਿੰਦੇ ਹੁੰਦੇ ਤੱਤੀਆਂ ਤੱਤੀਆਂ ਤੇ ਕਦੇ ਠੰਡੀਆਂ ਠੰਡੀਆਂ ਹਵਾਵਾਂ ਆਈਆਂ ਅੱਜ ਫਿਰ ਭਾਜੀ।
ਹਾਂ ਬਿਲਕੁਲ ਝੰਡ ਸਾਹਿਬ, ਆਹ ਜਿਹੜੀ ਖਬਰ ਹੈ ਨਾ, ਇਹ ਕਾਫੀ ਲੋਕਾਂ ਦੀਆਂ ਨਿਗਾਹਾਂ ਇੱਥੇ ਟਿਕੀਆਂ ਹੋਈਆਂ ਸੀ ਕਿ ਟਰੰਪ ਅਤੇ Mamdani ਜਿਹੜੇ ਕਿ ਨਿਊਯਾਰਕ ਦੇ ਤਾਜ਼ਾ ਤਾਜ਼ਾ ਹੁਣੇ ਹੁਣੇ ਅਜੇ ਮੇਅਰ ਬਣੇ ਆ, ਜਿਨ੍ਹਾਂ ਵਿੱਚ ਕਾਫੀ ਤਲਖੀ ਭਰੀਆਂ ਗੱਲਾਂ ਜਿਹੜੀਆਂ ਆਮ ਹੀ ਆਪਾਂ ਮੀਡੀਆ ਵਿੱਚ ਸੁਣੀਆਂ ਵੇਖੀਆਂ, ਤੇ ਕਾਫੀ ਜਿਹੜਾ ਪੂਰਾ ਕੰਟਰੀ ਹੈ ਮੈਨੂੰ ਲੱਗਦਾ ਕਿ ਇਸ ਹਾਟ ਸੀਟ ਦੇ ਉੱਪਰ ਜਿਹੜਾ ਗੱਲਾਂ ਕਰ ਰਿਹਾ ਸੀਗਾ। ਕਿਤੇ ਨਾ ਕਿਤੇ Mamdani ਜਿਹੜੇ ਆ ਬਹੁਤ ਵਧੀਆ ਸਪੀਕਰ ਹੈਗੇ ਆ, ਜੋ ਕਿ ਗੱਲਾਂ ਕਰਦੇ ਆ ਆਰ ਪਾਰ ਦੀਆਂ, ਤੇ ਨਾਲ ਦੀ ਨਾਲ ਉਹ ਟਰੰਪ ਸਾਹਿਬ ਨੂੰ ਵੀ ਖਰੀਆਂ ਖਰੀਆਂ ਸੁਣਾਉਂਦੇ ਰਹੇ ਆ ਇਲੈਕਸ਼ਨ ਦੇ ਵਿੱਚ ਵੀ। ਤੇ ਟਰੰਪ ਸਾਹਿਬ ਨੇ ਕਹਿੰਦੇ ਵੀ ਇੱਥੋਂ ਤੱਕ ਕਹਿ ਦਿੱਤਾ ਸੀਗਾ ਇੱਕ ਵਾਰੀ ਕਿ ਜੇ Mamdani ਜਿਹੜੇ ਆ ਉਹ ਨਿਊਯਾਰਕ ਦੇ ਮੇਅਰ ਬਣਦੇ ਆ ਤੇ ਕਹਿੰਦੇ ਮੈਂ ਨਿਊਯਾਰਕ ਨੂੰ ਮਿਲਣ ਵਾਲੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਜਿਹੜੀ ਆ ਉਹ ਨਹੀਂ ਦਊਂਗਾ ਤੇ ਸਹਾਇਤਾ ਤੱਕ ਰੋਕ ਦਊਂਗਾ, ਪੈਸੇ ਨਹੀਂ ਦਊਂਗਾ। ਤੇ ਦੇਖਦੇ ਆ ਫੇਰ ਕਹਿੰਦੇ Mamdani ਕਿੱਦਾਂ ਕੰਮ ਕਰੂਗਾ। ਲੋਕਾਂ ਨੂੰ ਇੱਕ ਹਿਸਾਬ ਦਾ ਸਿੱਧਾ ਸਿੱਧਾ ਥ੍ਰੈਟ ਕੀਤਾ ਸੀਗਾ ਵੀ ਜੇ ਤੁਸੀਂ ਇਹਨੂੰ ਚੁਣਿਆ ਤਾਂ ਤੁਹਾਨੂੰ ਫੰਡ ਨਹੀਂ ਮਿਲਣਗੇ ਤੇ ਹੁਣ ਜਿਹੜੀ ਖਬਰ ਆ ਰਹੀ ਹੈ ਉਹ ਇਹ ਹੈ ਕਿ ਦੁਸ਼ਮਣ ਤੋਂ ਦੋਸਤ ਬਣੇ ਨੇ ਟਰੰਪ ਅਤੇ ਨਿਊਯਾਰਕ ਦੇ ਮੇਅਰ Mamdani.
ਵਾਹਿਗੁਰੂ ਜੀ।
ਤੇ ਸ਼ੁੱਕਰਵਾਰ ਨੂੰ ਹੀ ਇਹਨਾਂ ਦੀ ਅੱਜ ਜਿਹੜੀ ਉੱਥੇ ਜਿਹੜੇ ਵਾਈਟ ਹਾਊਸ ਵਿੱਚ ਓਵਲ ਦਫ਼ਤਰ ਦੇ ਵਿੱਚ ਕਹਿੰਦੇ ਮੀਟਿੰਗ ਹੋਈ ਹੈ, ਬੜਾ ਨਿੱਘਾ ਸਵਾਗਤ ਕੀਤਾ ਗਿਆ ਤੇ ਜਿਹੜੀ ਇਹਨਾਂ ਦੀ ਮੁਲਾਕਾਤ ਹੈ ਕਹਿੰਦੇ ਉਹਨੇ ਸਾਰਿਆਂ ਨੂੰ ਇੱਕ ਵਾਰੀ ਹੈਰਾਨ ਕਰਕੇ ਦਿੱਤਾ ਹੈ। ਤੇ ਕਹਿੰਦੇ ਆ ਕਿ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਵਾਈਟ ਹਾਊਸ ਵਿਖੇ ਆਪਣੇ ਸਭ ਤੋਂ ਵੱਡੇ ਆਲੋਚਕ ਅਤੇ ਨਿਊਯਾਰਕ ਸਿਟੀ ਹਾਲ ਵਿੱਚ ਹੀ ਚੁਣੇ ਗਏ ਮੇਅਰ ਜਿਹੜੇ ਜ਼ੋਹਰਾਨ Mamdani ਨਾਲ ਮੁਲਾਕਾਤ ਕੀਤੀ ਤੇ ਉਮੀਦਾਂ ਦੇ ਉਲਟ, ਬਿਲਕੁਲ ਉਲਟ ਜਾ ਕੇ ਇਹ ਮੁਲਾਕਾਤ ਬਹੁਤ ਜ਼ਿਆਦਾਤਰ ਕਹਿੰਦੇ ਸਕਾਰਾਤਮਕ ਵਧੀਆ, ਜਿਸ ਵਿੱਚ ਦੋਹਾਂ ਨੇਤਾਵਾਂ ਨੇ ਕਈ ਮੁੱਦਿਆਂ ਤੇ ਜਿਹੜੀ ਹੈ ਉਹ ਸਹਿਮਤੀ ਜਿਹੜੀ ਪ੍ਰਗਟਾਈ ਹੈ। ਜੇ ਆਪਾਂ ਪਿਛੋਕੜ ਦੀ ਗੱਲ ਕਰੀਏ ਤੇ ਟਰੰਪ ਪਹਿਲਾਂ Mamdani ਨੂੰ ਜਨਤਕ ਤੌਰ ਤੇ ਖੱਬੇ ਪੱਖੀ ਪਾਗਲ ਕਹਿ ਚੁੱਕੇ ਹਨ।
ਜੀ।
ਇੱਥੋਂ ਤੱਕ ਕਿ ਜਦੋਂ ਉਹਨਾਂ ਨੂੰ ਉਹ ਸਾਈਕੋ ਟਾਈਪ ਕਹਿ ਕੇ ਬੁਲਾਉਂਦੇ ਸੀ ਤਾਂ ਅੱਗੋਂ Mamdani ਨੇ ਲਗਾਤਾਰ ਟਰੰਪ ਦੀਆਂ ਨੀਤੀਆਂ ਦੀ ਆਲੋਚਨਾ ਵੀ ਕੀਤੀ। ਇੱਥੋਂ ਤੱਕ ਕਿ ਉਹਨਾਂ ਨੇ ਉਹਨਾਂ ਨੂੰ ਫਾਸੀਵਾਦੀ ਵੀ ਕਿਹਾ ਕਿ ਇਹ ਰੂੜੀਵਾਦੀ ਹੈ। ਤੇ ਕਹਿੰਦੇ ਆ ਪਰ ਜਿਹੜੀ ਹੁਣ ਇਹ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਬਹੁਤ ਨਿੱਘੀਆਂ ਤੇ ਬਹੁਤ ਚੰਗੀਆਂ ਜਿਹੜੀਆਂ ਉਹ ਗੱਲਾਂ ਕੀਤੀਆਂ ਗਈਆਂ।
ਬਿਲਕੁਲ, ਅਸਲ 'ਚ ਚੁਗਾਵਾਂ ਸਾਹਿਬ ਚਾਹੀਦਾ ਵੀ ਇਦਾਂ ਹੀ ਆ। ਦੇਖੋ, ਵਿਚਾਰਾਂ ਦਾ ਮਤਭੇਦ ਹੋ ਸਕਦਾ ਹੈ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹਰ ਇੱਕ ਨੂੰ ਹੈਗੀ ਹੈ। ਤੁਸੀਂ ਆਪਣੀ ਗੱਲ ਠੋਕ ਕੇ ਕਹੋ, ਤੁਸੀਂ ਆਲੋਚਨਾ ਵੀ ਕਰੋ, ਪਰ ਦੇਖੋ ਜਦੋਂ ਸਿਆਸਤ ਦੇ ਤੌਰ ਤੇ ਕਿਤੇ ਇਸ ਤਰ੍ਹਾਂ ਇਕੱਠੇ ਹੋਵੋ ਤਾਂ ਫਿਰ ਬਾਕੀ ਚੀਜ਼ਾਂ ਭੁੱਲ ਕੇ ਤੇ ਅੱਗੇ ਵੱਲ ਨੂੰ ਵਧਣਾ ਵੀ ਚਾਹੀਦਾ ਹੈ। ਖਾਸ ਕਰਕੇ ਕਿਉਂਕਿ Mamdani ਸਾਹਿਬ ਨੇ ਨਿਊਯਾਰਕ ਸਿਟੀ ਦੇ ਮੇਅਰ ਦੇ ਤੌਰ ਤੇ ਉੱਥੋਂ ਦੇ ਵਸਨੀਕਾਂ ਦੀ ਗੱਲ ਕਰਨੀ ਹੈ, Trump ਸਾਹਿਬ ਨੇ ਜਿਹੜੇ ਇੱਥੋਂ ਦੇ ਨਾਗਰਿਕ ਹੈਗੇ ਨੇ ਉਹਨਾਂ ਦੀ ਬਿਹਤਰ ਸਹੂਲਤਾਂ ਦੀ ਗੱਲ ਕਰਨੀ ਹੈ, ਤਾਂ ਇੱਕ ਦੂਜੇ ਦੇ ਆਲੋਚਕ ਰਹੋ, ਪਰ ਬਿਹਤਰੀਨ ਜੇਕਰ ਲੋਕਾਂ ਦੀ ਗੱਲ ਕਰਨੀ ਹੈ, ਉਹ ਰਾਸ਼ਟਰਪਤੀ ਨੇ, ਉਹ ਮੇਅਰ ਨੇ, ਤਾਂ ਇੱਕ ਦੂਜੇ ਦੇ ਸਾਥ ਨਾਲ ਹੀ ਚੱਲਿਆ ਜਾਣਾ। ਕੱਲੇ ਕੱਲੇ ਵੱਖ-ਵੱਖ ਹੋ ਕੇ ਸਾਡੇ ਲੀਡਰਾਂ ਵਾਂਗੂ, ਪੰਜਾਬ ਦੇ ਲੀਡਰਾਂ ਵਾਂਗੂ, ਭਾਰਤ ਦੇ ਲੀਡਰਾਂ ਵਾਂਗੂ ਤਾਂ ਚੱਲਿਆ ਨਹੀਂ ਜਾਣਾ ਜੀ।
ਇਹ ਤੇ ਬਿਲਕੁਲ ਗੱਲ ਸਹੀ ਹੈ ਕਿ ਦੇਖੋ ਲੀਡਰ ਜਿਹੜੇ ਆ ਉਹ ਸਟੇਜਾਂ ਤੇ ਕੀ ਬੋਲਦੇ ਆ ਕੀ ਨਹੀਂ ਬੋਲਦੇ, ਉਹ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ ਮਾਇਨਾ ਨਹੀਂ ਰੱਖਦੀਆਂ, ਕਿਉਂਕਿ ਉਹ ਹਰ ਇੱਕ ਚੀਜ਼ ਜਿਹੜੀ ਹੈ ਵੋਟਰਾਂ ਨੂੰ ਲੁਭਾਉਣ ਵਾਸਤੇ ਕੀਤੀ ਜਾਂਦੀ ਹੈ। ਪਰ ਦੂਜੇ ਪਾਸੇ Mamdani ਸਾਹਿਬ ਜਿਹੜੇ ਆ ਉਹ ਨਿਊਯਾਰਕ ਸਿਟੀ ਨੂੰ ਅਫੋਰਡੇਬਲ ਸਿਟੀ, ਕਲੀਨ ਸਿਟੀ, ਇੱਥੋਂ ਤੱਕ ਕਿ ਉਹਨਾਂ ਨੇ ਇਹ ਵੱਡੀ ਉੱਥੇ ਇੱਕ ਗੱਲ ਕਹੀ ਸੀ ਕਿ ਜਿਹੜੀਆਂ ਉੱਥੇ ਬੱਸਾਂ ਚੱਲਦੀਆਂ ਹੈਗੀਆਂ ਉਹ ਮੈਂ ਫ੍ਰੀ ਕਰ ਦੂੰਗਾ, ਕਿਸੇ ਨੂੰ ਵੀ ਕਿਰਾਇਆ ਦੇਣ ਦੀ ਲੋੜ ਨਹੀਂ ਪਊਗੀ ਤੇ ਘਰਾਂ ਦੇ ਰੈਂਟ ਘੱਟ ਜਾਣਗੇ, ਅਪਾਰਟਮੈਂਟਾਂ ਦੇ ਰੈਂਟ ਘੱਟ ਜਾਣਗੇ, ਗਰੋਸਰੀ ਸਸਤੀ ਕਰ ਦਿਆਂਗਾ। ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਆਪਣੇ ਭਾਸ਼ਣਾਂ ਵਿੱਚ ਕਹੀਆਂ ਤੇ ਕਿਤੇ ਨਾ ਕਿਤੇ ਇਹ ਜਿਹੜੀਆਂ ਗੱਲਾਂ ਕਰਕੇ ਹੀ ਉਹ ਜਿਹੜੇ ਆ ਉੱਥੋਂ ਦੇ ਮੇਅਰ ਬਣੇ ਆ। ਹਾਲਾਂਕਿ ਇਹ ਮਿਲਣੀ ਜਿਹੜੀ ਹੈ ਪਹਿਲੀ ਵਾਰੀ ਵੇਖਿਆ ਕਿ ਇੱਕ ਸਿਟੀ ਦਾ ਮੇਅਰ ਜਿਹੜਾ ਆ ਉਹ ਵਾਈਟ ਹਾਊਸ ਵਿੱਚ ਮੇਅਰ ਬਣਨ ਤੋਂ ਬਾਅਦ ਐਡੀ ਵੱਡੀ ਮਿਲਣੀ ਦੇ ਵਿੱਚ ਉੱਥੇ ਸਾਹਮਣੇ ਆਇਆ, ਕਿਉਂਕਿ ਮੇਅਰ ਤਾਂ ਹੋਰ ਵੀ ਬਹੁਤ ਬਣੇ ਆ ਪਰ ਕਿਸੇ ਨੂੰ ਇੰਨਾ ਵੱਡਾ ਸਤਿਕਾਰ ਜਾਂ ਮਾਣ ਨਹੀਂ ਦਿੱਤਾ ਗਿਆ। ਮੈਨੂੰ ਲੱਗਦਾ Mamdani ਸਾਹਿਬ ਦਾ ਕੱਦ ਕਾਫੀ ਵੱਡਾ ਹੋ ਗਿਆ ਕਿ ਜਦੋਂ ਉਹ ਕਹਿ ਲਓ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ Trump ਸਾਹਿਬ ਦੇ ਨਾਲ ਖਲੋਤੇ ਆ ਤੇ ਪੱਤਰਕਾਰਾਂ ਦਾ ਵੀ ਬੜਾ ਵੱਡਾ ਜਮਾਵੜਾ ਲੱਗਾ ਹੋਇਆ ਸੀਗਾ। ਇੱਥੋਂ ਤੱਕ ਕਿ ਇੱਕ ਪੱਤਰਕਾਰ ਨੇ ਨਾ Mamdani ਸਾਹਿਬ ਨੂੰ ਕਹਿੰਦੇ ਵੀ ਕੁਐਸਚਨ ਪੁੱਛ ਲਿਆ ਕਿ ਤੁਸੀਂ ਤਾਂ Trump ਸਾਹਿਬ ਨੂੰ ਫਾਸੀਵਾਦੀ, ਰੂੜੀਵਾਦੀ ਕਹਿੰਦੇ ਸੀਗੇ ਤੇ ਹੁਣ ਫਿਰ ਕਿੱਦਾਂ?
ਹੂੰ
ਤੇ ਅਜੇ ਉਦੋਂ ਮੈਂ ਸੁਣ ਹੀ ਰਿਹਾ ਸੀਗਾ ਤੇ Mamdani ਸਾਹਿਬ ਬੋਲਣ ਲੱਗੇ, ਉਹ ਤੇ ਜਵਾਬ ਦੇਣ ਲੱਗੇ ਤੇ Trump ਸਾਹਿਬ ਨੇ ਬਾਂਹ ਫੜ ਕੇ ਰੋਕ ਲਿਆ, ਨਹੀਂ ਨਹੀਂ, ਕਹਿੰਦਾ ਰਹਿਣ ਦੇ, ਕੋਈ ਗੱਲ ਨਹੀਂ, ਇਹ ਪੱਤਰਕਾਰ ਪੁੱਛਦੇ ਹੁੰਦੇ ਆ, ਸਾਰੀ ਸਾਰੀ ਗੱਲ ਦਾ ਇਹਨਾਂ ਦਾ ਜਵਾਬ ਨਹੀਂ ਦੇਈਦਾ ਹੁੰਦਾ।
<laughs>
ਤੇ ਉਹਨਾਂ ਨੇ ਬਾਂਹ ਫੜ ਕੇ ਰੋਕ ਲਿਆ ਤੇ ਪੱਤਰਕਾਰ ਵੀ ਅੱਗੋਂ ਹੱਸਣ ਲੱਗ ਪਏ, ਕਹਿੰਦੇ ਕੋਈ ਗੱਲ ਨਹੀਂ, ਇਹ ਸਟੇਜ ਤੇ ਕੀਤੀਆਂ ਗੱਲਾਂ ਹੁੰਦੀਆਂ ਨੇ, ਇਹਨਾਂ ਨੂੰ ਨਹੀਂ ਪੁੱਛੀਦਾ ਹੁੰਦਾ ਬਾਰ-ਬਾਰ ਵੀ ਇਹਨੇ ਕੀ ਕਿਹਾ ਤੇ ਉਹਨੇ ਕੀ ਕਿਹਾ।
ਹਾਂ
ਜਿਹੜੀ ਗੱਲ ਅੱਜ ਕਹਿ ਰਹੇ ਆ ਨਾ, ਗੱਲ ਉਹਦੇ ਤੇ ਕਰੋ। ਜਿਹੜੀ ਗੱਲ ਉਹ ਕਹਿੰਦੇ ਸੀਗੇ ਵੀ ਹਾਂ ਦੇਖੋ ਜੀ, ਕਹਿੰਦੇ ਨਿਊਯਾਰਕ ਦੇ ਲੋਕ ਉਹ ਲੋਕ ਨੇ ਜਿਨ੍ਹਾਂ ਨੇ Trump ਸਾਹਿਬ ਨੂੰ ਵੀ ਵੋਟਾਂ ਪਾ ਕੇ ਤੇ ਪ੍ਰੈਜ਼ੀਡੈਂਟ ਬਣਾਇਆ, ਤੇ ਜਦੋਂ ਉਹ ਕਹਿੰਦੇ ਸੀਗੇ ਕਿ ਅਸੀਂ Trump ਸਾਹਿਬ ਨੂੰ ਵੋਟਾਂ ਇਸ ਕਰਕੇ ਪਾਈਆਂ ਕਿ ਅਸੀਂ ਚਾਹੁੰਦੇ ਹਾਂ ਕਿ ਨਿਊਯਾਰਕ ਸਿਟੀ ਜਿਹੜੀ ਹੈ ਅਫੋਰਡੇਬਲ ਸਿਟੀ ਹੋਵੇ, ਕਲੀਨ ਸਿਟੀ ਹੋਵੇ, ਸੇਫਟੀ ਤੇ ਸਿਕਿਉਰਿਟੀ ਇੱਥੇ ਵਧੀਆ ਹੋਵੇ। ਨੰਬਰ ਵੱਡੀ ਗੱਲ ਸਭ ਤੋਂ ਉਹਨਾਂ ਨੇ ਕਹੀ ਵੀ ਜਿਹੜਾ ਗਰੋਸਰੀ ਵਗੈਰਾ ਜਾਂ ਹੋਰ ਚੀਜ਼ਾਂ ਜਾਂ ਮਹਿੰਗਾਈ ਜਿਹੜੀ ਹੈ ਨਾ, ਉਹ ਸਭ ਤੋਂ ਵੱਡਾ ਮੁੱਦਾ ਹੈਗਾ ਨਿਊਯਾਰਕ ਦਾ। ਕਹਿੰਦੇ ਅਸੀਂ ਵੋਟਾਂ ਪਾਈਆਂ ਤਾਂ ਟਰੰਪ ਸਾਹਿਬ ਨੂੰ ਤਾਂ ਕਿ ਇੱਥੇ ਮਹਿੰਗਾਈ ਘਟੇ, ਪਰ ਗੱਲ ਬਣ ਨਹੀਂ ਰਹੀ। ਕਹਿੰਦੇ ਵੀ ਇਸ ਕਰਕੇ ਜਦੋਂ ਇਹ ਗੱਲ ਕੀਤੀ ਤਾਂ ਟਰੰਪ ਸਾਹਿਬ ਕਹਿੰਦੇ ਵੇਖਿਆ ਤੈਨੂੰ ਮੇਰੇ ਸਪੋਰਟਰਾਂ ਨੇ ਵੋਟਾਂ ਪਾਤੀਆਂ ਤਾਂ ਤੂੰ ਮੇਅਰ ਬਣ ਗਿਆ, ਤੇ ਇਸ ਗੱਲ ਤੇ ਕਾਫੀ ਲੋਕ ਹੱਸਣ ਵੀ ਲੱਗ ਪਏ। ਪਰ ਜਦੋਂ ਕਹਿੰਦੇ Mamdani ਸਾਹਿਬ ਦੀ ਇਹ ਮੀਟਿੰਗ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਪ੍ਰਸ਼ੰਸਾ ਕਰਦੇ ਹਨ ਤੇ ਉਹਨਾਂ ਨੇ ਮਤਭੇਦਾਂ ਦੇ ਧਿਆਨ ਕੇਂਦਰਿਤ ਕਰਨ ਦੀ ਬਜਾਏ ਨਿਊਯਾਰਕ ਦੇ ਲੋਕਾਂ ਦੇ ਜੀਵਨ ਨੂੰ ਬਿਹਤਰ ਬਣਾਉਣ ਤੇ ਹੁਣ ਧਿਆਨ ਦਿੱਤਾ ਆ। ਤੇ ਮੁਲਾਕਾਤ ਦੌਰਾਨ ਟਰੰਪ ਕਈ ਵਾਰ Mamdani ਦੇ ਬਚਾਅ ਵਿੱਚ ਆਏ ਤੇ ਪੱਤਰਕਾਰਾਂ ਨੂੰ ਜਵਾਬ ਦਿੱਤਾ। ਮੈਂ ਜਿੱਦਾਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਜਦੋਂ ਟਰੰਪ ਸਾਹਿਬ ਨੂੰ ਪੁੱਛਿਆ ਕਿ ਤੁਹਾਨੂੰ ਇਹ ਤਾਨਾਸ਼ਾਹ ਤਾਨਾਸ਼ਾਹ ਤੇ ਭੈੜਾ ਵੀ ਕਹਿੰਦਾ ਰਿਹਾ ਤੇ ਤੁਸੀਂ ਹੁਣ ਕਹਿੰਦੇ ਕੋਈ ਗੱਲ ਨਹੀਂ, ਇਹ ਗੱਲਾਂ ਤੇ ਬਹੁਤਾ ਧਿਆਨ ਨਹੀਂ ਦੇਈਦਾ। ਇੱਥੋਂ ਤੱਕ ਕਿ ਜਦੋਂ ਇੱਕ ਰਿਪੋਰਟਰ ਨੇ ਸਵਾਲ ਦੁਹਰਾਇਆ ਤਾਂ ਟਰੰਪ ਨੇ Mamdani ਨੂੰ ਜਵਾਬ ਦੇਣ ਤੋਂ ਰੋਕ ਦਿੱਤਾ ਤੇ ਕਿਹਾ ਕਿ ਠੀਕ ਹੈ, ਸਿਰਫ ਕਹਿ ਸਕਦੇ ਆ, ਆਪਾਂ ਜਵਾਬ ਦੇਣ ਦੀ ਲੋੜ ਨਹੀਂ ਹੁੰਦੀ, ਕੋਈ ਸਮੱਸਿਆ ਨਹੀਂ, ਤੂੰ ਮੈਨੂੰ ਕਹਿ ਲਿਆ, ਮੈਂ ਤੈਨੂੰ ਕਹਿ ਲਿਆ। ਤੇ ਵੇਖੋ ਇਹ ਲੀਡਰਸ਼ਿਪ ਇਦਾਂ ਦੀ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਤੁਸੀਂ ਗੱਲ ਕੀਤੀ ਹੈ ਕਿ ਆਪਾਂ ਦੇਖਦੇ ਹਾਂ, ਆਪਾਂ ਭਾਰਤ ਵਿੱਚ ਵੀ ਜਿਹੜੀ ਆਪਣੀ ਸਟੇਟ ਹੈ ਜਿੱਥੋਂ ਆਪਾਂ ਆਏ ਹਾਂ, ਪੰਜਾਬ ਸਟੇਟ, ਹੁਣ ਉੱਥੇ ਦੇ ਲੀਡਰ ਜਿਹੜੇ ਆ ਆਪਣੀਆਂ ਕਹਿੰਦੇ ਹਿੰਡਾਂ ਬਣਾਉਣ ਕਰਕੇ ਉੱਥੇ ਦੇ ਜਿਹੜੇ ਫੰਡ ਹੈ ਉਹ ਮਿਲਦੇ ਨੀ ਗੇ। ਕਈ ਗੱਲਾਂ ਜਿਹੜੀਆਂ ਆ ਸੈਂਟਰ ਦੇ ਨਾਲ ਤੁਹਾਡੀਆਂ ਨਹੀਂ ਸੈੱਟ ਬਹਿੰਦੀਆਂ, ਤੇ ਫਿਰ ਤਾਂ ਹੀ ਕਰਕੇ ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਵੀ ਸਹੂਲਤਾਂ ਮਿਲਦੀਆਂ ਉਹਨਾਂ ਤੋਂ ਵਾਂਝੇ ਲੋਕ ਰਹਿ ਜਾਂਦੇ ਆ। ਇਹ ਬੜੀ ਵਧੀਆ ਗੱਲ ਹੈ।
ਇੱਕ ਹੋਰ ਚੀਜ਼ ਹੈ, ਦਰਸ਼ਕਾਂ ਕੋਲ ਮੈਂ ਮਾਫੀ ਮੰਗ ਲਾਂ ਕਿਉਂਕਿ ਸਿਹਤ ਥੋੜੀ ਜਿਹੀ ਨਾਸਾਜ਼ ਸੀਗੀ ਤੇ ਸ਼ਾਇਦ ਪਤਾ ਵੀ ਲੱਗਦਾ ਹੋਊਗਾ ਇਸ ਪ੍ਰੋਗਰਾਮ ਦੇ ਵਿੱਚ। ਔਰ ਨਾਲ ਦੀ ਨਾਲ ਚੁਗਾਵਾਂ ਸਾਹਿਬ, ਜਦੋਂ Mamdani ਸਾਹਿਬ ਦੀਆਂ ਤਸਵੀਰਾਂ ਆਈਆਂ, ਮੈਂ ਕਹਿੰਦਾ ਕਾਸ਼ ਕਿਤੇ ਸਾਡੇ ਟਰੱਕ ਵਾਲੇ ਵੀਰਾਂ ਦੇ ਲਈ, ਸਾਡੇ ਇਮੀਗ੍ਰੈਂਟ ਲੋਕਾਂ ਦੇ ਲਈ ਵੀ ਇਦਾਂ ਦਾ ਕੋਈ ਠੰਡਾ ਜਿਹਾ ਬੁੱਲਾ ਆ ਜਾਏ ਤੇ ਕਿੱਡੀ ਵਧੀਆ ਗੱਲ ਹੋਊ ਅਮਰੀਕਾ ਲਈ।
ਤਾਂ ਬਿਲਕੁਲ ਜੀ, ਇਹ ਵੀ ਗੱਲ ਉੱਥੇ ਹੋਈ ਜਦੋਂ Mamdani Mamdani ਸਾਹਿਬ ਨਾਲ ਗੱਲਬਾਤ ਹੋਈ ਤਾਂ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਕਹਿੰਦੇ ਸੀ ਅਸੀਂ ਇੱਥੇ ਆਈਸ ਵਾਲਿਆਂ ਨੂੰ ਵੜਨ ਨਹੀਂ ਦੇਣਾ, ਅਸੀਂ ਇੱਥੇ ਕਦੇ ਵੀ ਜਿਹੜੇ ਆ ਟਰੂਪ ਨਹੀਂ ਲੱਗਣ ਦੇਣੇ, ਆਰਮੀ ਨਹੀਂ ਲੱਗਣ ਦੇਣੀ, ਪਰ ਟਰੰਪ ਸਾਹਿਬ ਤੇ ਕਹਿੰਦੇ ਅਸੀਂ ਲਾਉਣੀ ਹੈ। ਪਰ ਜਦੋਂ ਆਪਸ ਵਿੱਚ ਗੱਲਾਂ ਬਾਤਾਂ ਹੋਈਆਂ ਤੇ ਟਰੰਪ ਸਾਹਿਬ ਕਹਿੰਦੇ ਦੇਖੋ ਬਈ ਇਹ ਇਹ ਸਿਟੀ ਦਾ ਮੇਅਰ ਹੈ ਤੇ ਇਹਨੇ ਆਪਣੇ ਭਾਸ਼ਣ 'ਚ ਕਿਹਾ ਮੈਂ ਇੱਥੇ ਸੇਫਟੀ ਤੇ ਸਿਕਿਉਰਿਟੀ ਕਰਨੀ ਹੈ। ਹੁਣ ਜਿਹੜੇ ਲੋਕ ਕ੍ਰਿਮੀਨਲ ਨੇ ਨਿਊਯਾਰਕ ਵਿੱਚ ਬੈਠੇ ਹੋਏ, ਜਿਹੜੇ ਉੱਥੇ ਗੰਦ ਪਾ ਰਹੇ ਆ, ਜਿਹੜੇ ਉੱਥੇ ਫਰੌਤੀਆਂ ਮੰਗ ਰਹੇ ਆ, ਲੋਕਾਂ ਨੂੰ ਐਕਸਟੋਰਸ਼ਨ ਦੇ ਨਾਲ ਨਾਲ ਉੱਥੇ ਮਾਰ ਰਹੇ ਆ, ਕਤਲ ਕਰ ਰਹੇ ਆ ਜਾਂ ਕਿਡਨੈਪਿੰਗ ਕਰਦੇ ਪਏ ਆ ਜਾਂ ਗੈਂਬਲਿੰਗ ਦੇ ਵਿੱਚ ਆ, ਤੁਸੀਂ ਦੇਖਿਆ ਪਿੱਛੇ ਜੇ ਆਪਾਂ ਦੇਖਿਆ ਐਫ ਬੀ ਆਈ ਨੇ ਕਿੰਨੇ ਬੰਦੇ ਫੜੇ ਆ ਉੱਥੇ। ਸੋ ਕਹਿੰਦੇ ਇਦਾਂ ਦੇ ਜਿਹੜੇ ਕ੍ਰਿਮੀਨਲ ਲੋਕ ਹੈ, ਜੇ ਇਹਨਾਂ ਨੂੰ ਨਾ ਫੜਾਂਗੇ ਤੇ ਫਿਰ ਜਿਹੜੇ Mamdani ਸਾਹਿਬ ਕਹਿੰਦੇ ਆ ਵੀ ਸੇਫਟੀ ਤੇ ਸਿਕਿਉਰਿਟੀ ਦਾ ਇਸ਼ੂ ਉਹ ਕਿੱਦਾਂ ਸਹੀ ਹੋਊਗਾ।
ਜੀ।
ਸੋ ਇਹ ਜ਼ਰੂਰੀ ਹੈ, ਕਹਿੰਦੇ ਦੇਖੋ ਅਸੀਂ ਕਿਸੇ ਨੂੰ ਵੀ ਨਜਾਇਜ਼ ਨਹੀਂ ਫੜਨਾ ਚਾਹੁੰਦੇ, ਪਰ ਜੇ Mamdani ਸਾਹਿਬ ਸਾਡੀ ਹੈਲਪ ਕਰਨਗੇ ਤੇ ਇਹਨਾਂ ਦੀ ਹੈਲਪ ਦੇ ਨਾਲ ਜਿਹੜੇ ਕ੍ਰਿਮੀਨਲ ਆ ਉਹ ਅਸੀਂ ਉੱਥੋਂ ਕਲੀਨ ਆਊਟ ਕਰ ਦਿਆਂਗੇ ਤਾਂ ਕਿ ਇਹਨਾਂ ਦਾ ਕੰਮ ਥੋੜ੍ਹਾ ਜਿਹਾ ਹੋਰ ਸੁਖੈਨ ਹੋ ਜਾਵੇ। ਸੋ ਕੁੱਲ ਮਿਲਾ ਕੇ ਦੇਸ਼ ਦੇ ਮੁੱਖ ਲੀਡਰ ਦੇ ਨਾਲ Mamdani ਸਾਹਿਬ ਜਿਹੜੇ ਚੇਅਰ ਮੇਅਰ ਬਣੇ ਆ ਨਿਊਯਾਰਕ ਸਿਟੀ, ਕਿਉਂਕਿ ਨਿਊਯਾਰਕ ਸਿਟੀ ਇੱਕ ਹਾਰਟ ਹੈਗਾ usa ਦਾ, ਅਮਰੀਕਾ ਦਾ, ਜਿੱਥੋਂ ਅਮਰੀਕਾ ਦੀ ਜਿਹੜੇ ਕਹਿ ਲਓ ਕਿ ਰੀੜ੍ਹ ਦੀ ਹੱਡੀ ਹੈ, ਉੱਥੋਂ ਮਾਰਕੀਟ ਚੱਲਦੀ ਹੈ, ਉੱਥੋਂ ਦੀ ਜਿਹੜੀ ਮੰਡੀ ਹੈ, ਉੱਥੋਂ ਸਾਰੀ ਦੁਨੀਆ ਜਿਹੜੀ ਹੈ ਉੱਥੋਂ ਹਿਲਜੁਲ ਕਰਦੀ ਹੈ। ਤੇ ਇਸ ਕਰਕੇ ਇਹ ਜਿਹੜੀ ਸੀਟ ਵੀ ਇੱਕ ਹਾਰਟ ਸੀਟ ਮੰਨੀ ਜਾਂਦੀ ਹੈ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੇਅਰ ਦੀ ਚੋਣ ਨਹੀਂ, ਇੱਕ ਪ੍ਰੈਜ਼ੀਡੈਂਟ ਦੀ ਚੋਣ ਹੋਵੇ। ਤੇ ਇਹਨਾਂ ਦੋਨਾਂ ਨੇਤਾਵਾਂ ਦੀ ਮਿਲਣੀ ਵੀ ਜਿਹੜੀ ਹੈ ਉਹ ਇੱਕ ਖਾਸ ਮਿਲਣੀ ਵਜੋਂ ਸਾਹਮਣੇ ਆਈ ਹੈ ਤੇ ਗੱਲਾਂ ਵੀ ਬਹੁਤ ਰੌਚਕ ਭਰਪੂਰ ਹੋਈਆਂ। ਦੋਵਾਂ ਨੇ ਕਹਿ ਲਓ ਕਿ ਜੋ ਟਰੰਪ ਸਾਹਿਬ ਕਹਿੰਦੇ ਸੀ ਜਾਂ Mamdani ਸਾਹਿਬ ਕਹਿੰਦੇ ਸੀ, ਦੋਨਾਂ ਨੇ ਆਪਸ ਵਿੱਚ ਜਿਹੜੇ ਤਿੱਖੇ ਬਿਆਨ ਦਿੱਤੇ ਸੀ ਉਹਨਾਂ ਨੂੰ ਵੀ ਠੱਲ ਪਾਈ ਵੀ ਭਾਈ ਉਹ ਸਿਰਫ ਬਿਆਨ ਹੀ ਸੀਗੇ, ਗੱਲਾਂ ਹੀ ਸੀਗੀਆਂ। ਅਸਲ ਵਿੱਚ ਸਾਰੇ ਲੀਡਰ ਜਿਹੜੇ ਆ ਉਹ ਭਲਾ ਹੀ ਕਰਨਾ ਚਾਹੁੰਦੇ ਹੁੰਦੇ ਅੰਦਰੋਂ, ਬਾਹਰੋਂ ਭਾਵੇਂ ਜੋ ਮਰਜ਼ੀ ਉਹ ਤਿੱਖਾ ਬੋਲਦੇ ਹੋਣ, ਔਖਾ ਬੋਲਦੇ ਹੋਣ, ਤਲਖੀ 'ਚ ਬੋਲਦੇ ਹੋਣ, ਪਰ ਹੁਣ ਜਿਹੜਾ ਸਾਰਾ ਕੁਝ ਉਹ ਕਲੀਅਰ ਹੋ ਗਿਆ। ਸੋ Mamdani ਸਾਹਿਬ ਨੇ ਵੀ ਬਾਹਰ ਆਣ ਕੇ ਕਿਹਾ ਭਾਈ ਬਿਲਕੁਲ ਮੈਂ ਉਹਨਾਂ ਗੱਲਾਂ ਤੇ ਕੋਈ ਵੀ ਗੱਲ ਦੁਹਰਾਉਣਾ ਨਹੀਂ ਚਾਹੁੰਦਾ, ਸਾਡੀ ਮੀਟਿੰਗ ਜਿਹੜੀ ਆ ਬਹੁਤ ਵਧੀਆ ਹੋਈ ਹੈ ਤੇ ਮੈਂ ਵੀ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸਾਡੀ ਮੀਟਿੰਗ ਹੋਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਜਿਹੜਾ ਨਿਊਯਾਰਕ ਵਾਸਤੇ ਕੰਮ ਕਰੀਏ, ਉੱਥੇ ਦੇ ਲੋਕਾਂ ਵਾਸਤੇ ਕੰਮ ਕਰੀਏ, ਉੱਥੇ ਦੇ ਲੋਕਾਂ ਨੂੰ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਮਹਿੰਗਾਈ ਤੋਂ ਨਿਜਾਤ ਕਰਾਈਏ, ਜਿਹੜੇ ਮੇਰੇ ਲੋਕਾਂ ਨਾਲ ਕੀਤੇ ਵਾਅਦੇ ਆ ਉਹ ਜਲਦੀ ਤੋਂ ਜਲਦੀ ਪੂਰੇ ਕਰਕੇ ਟੈਕਸ ਘੱਟ ਕੀਤੇ ਜਾਣ, ਲੋਕਾਂ ਨੂੰ ਕਹਿੰਦੇ ਆ ਕਿ ਅਫੋਰਡੇਬਲ ਨਿਊਯਾਰਕ ਵਜੋਂ, ਕਲੀਨ ਨਿਊਯਾਰਕ ਵਜੋਂ ਪੇਸ਼ ਕੀਤਾ ਜਾਵੇ। ਇਹ ਮੇਰੇ ਕਹਿੰਦੇ ਮੁੱਖ ਮੁੱਦੇ ਆ ਤੇ ਮੈਂ ਇਹਨਾਂ ਵਿੱਚ ਕਰਨ ਵਾਸਤੇ ਟਰੰਪ ਸਾਹਿਬ ਦੀ ਜਿਹੜੀ ਸਹਾਇਤਾ ਜ਼ਰੂਰ ਲਊਂਗਾ ਤੇ ਜਿਹੜਾ ਉਹਨਾਂ ਨੇ ਮੈਨੂੰ ਹਰ ਸੰਭਵ ਮਦਦ ਦੇਣ ਵਾਸਤੇ ਜਿਹੜੀ ਮੇਰੇ ਨਾਲ ਉਹਨਾਂ ਨੇ ਵਾਅਦਾ ਕੀਤਾ ਆ ਤੇ ਮੈਂ ਉਹਨਾਂ ਦੀ ਤਾਰੀਫ ਵੀ ਕਰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਰਲ ਕੇ ਜਿਹੜਾ ਇਹ ਕੰਮ ਕਰਾਂਗੇ ਤੇ ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ ਜਿਹੜੇ ਲੀਡਰ ਹੁੰਦੇ ਆ ਉਹਨਾਂ ਦੀ ਕਿਸੇ ਤਰ੍ਹਾਂ ਦੀ ਤਲਖੀ ਜਿਹੜੀ ਆ ਉਹ ਦੇਖਣ ਨੂੰ ਮਿਲੇ। ਪਿਆਰ ਮੁਹੱਬਤ ਦੇ ਨਾਲ ਜਿਹੜਾ ਕੰਮ ਕਰ ਲੈਣਾ ਉਸ ਤੋਂ ਵੱਡੀ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ। ਸੋ ਪਿਆਰ ਨਾਲ ਤੁਸੀਂ ਜਿਹਨੂੰ ਮਰਜ਼ੀ ਜਿੱਤ ਸਕਦੇ ਆ, ਨਫ਼ਰਤ ਨਾਲ ਕਹਿੰਦੇ ਆ ਅੱਗੇ ਨਹੀਂ ਵਧਿਆ ਜਾ ਸਕਦਾ। ਸੋ ਦੋਨਾਂ ਲੀਡਰਾਂ ਦੀ ਅੱਜ ਸਾਰਥਿਕ ਮਿਲਣੀ ਵਾਈਟ ਹਾਊਸ ਵਿੱਚ ਹੋਈ ਹੈ ਤੇ ਪੂਰੇ ਅਮਰੀਕਾ ਨੇ ਇਸ ਹਾਟ ਨਿਊਜ਼ ਨੂੰ ਕਹਿੰਦੇ ਆ ਬਖੂਬੀ ਜਿਹੜਾ ਲੋਕਾਂ ਨੂੰ ਦਿਖਾਇਆ ਤੇ ਵਿਊ ਬਟੋਰੇ। ਹਰ ਚੈਨਲ ਦੇ ਉੱਪਰ ਇਹ ਖਬਰ ਜਿਹੜੀ ਆ ਹੁਣ ਤੱਕ ਛਾਈ ਹੋਈ ਹੈ। ਕੋਈ ਅਖਬਾਰ ਚੱਕ ਲਓ, ਕੋਈ ਸੋਸ਼ਲ ਮੀਡੀਆ ਦੇਖ ਲਓ, ਉੱਥੇ ਫੋਟੋਆਂ ਲੱਗੀਆਂ ਹੋਈਆਂ, ਵੀਡੀਓ ਚੱਲਦੀਆਂ ਪਈਆਂ। ਸੋ ਇਹ ਬੜੀ ਵੱਡੀ ਖਬਰ ਸੀ ਅਮਰੀਕਾ ਦੇ ਵਿੱਚ। ਸੋ Mamdani ਸਾਹਿਬ ਤੇ ਡੋਨਲਡ ਟਰੰਪ ਦੀ ਇੱਕ ਬਹੁਤ ਵਧੀਆ ਗਰਮਜੋਸ਼ੀ ਦੇ ਨਾਲ ਮਿਲਣੀ ਹੋਈ ਤੇ ਹੁਣ ਨਿਊਯਾਰਕ ਦੇ ਲੋਕ ਜਿਹੜੇ ਆ, ਉਹ ਆਸ ਕਰਦੇ ਆ ਕਿ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਪੂਰੀਆਂ ਹੋਣਗੀਆਂ।
ਬਿਲਕੁਲ ਜੀ, ਆਸ ਤੇ ਉਮੀਦ ਅਸੀਂ ਵੀ ਕਰਦੇ ਹਾਂ ਕਿ ਜ਼ੋਹਰਾਨ Mamdani ਤੇ ਡੋਨਲਡ ਟਰੰਪ ਸਾਹਿਬ ਰਲ ਮਿਲ ਕੇ ਆਪਣੇ ਲੋਕਾਂ ਦੀ ਗੱਲ ਕਰਦੇ ਰਹਿਣ। ਖਾਸ ਕਰਕੇ ਚੰਗਾ ਹੁੰਦਾ Mamdani ਸਾਹਿਬ ਥੋੜੀ ਜਿਹੀ ਇਮੀਗ੍ਰੈਂਟ ਦੀ ਗੱਲ ਕਰ ਆਉਂਦੇ ਤੇ ਚਲੋ, ਬਾਕੀ ਇਹ ਜ਼ਰੂਰ ਹੈਗਾ ਕਿ ਇਸ
ਉਹਨਾਂ ਨੇ ਗੱਲਾਂ ਕੀਤੀਆਂ, ਇਮੀਗ੍ਰੈਂਟਸ ਬਾਰੇ ਵੀ ਗੱਲਾਂ ਕੀਤੀਆਂ ਕਿ ਇਮੀਗ੍ਰੈਂਟਸ ਤੋਂ ਬਿਨਾਂ ਦੇਖੋ ਇਹ ਸਿਟੀ ਚੱਲਣ ਵਾਲਾ ਨਹੀਂ ਹੈਗਾ। ਉਹਨਾਂ ਨੇ ਜਦੋਂ ਜਿਹੜੀ ਗੱਲ ਉਹ ਖੁਦ ਕਹਿ ਚੁੱਕੇ ਆ ਜਦੋਂ ਜਿੱਤੇ ਸੀ, ਕਹਿੰਦੇ ਵੀ ਇਹ ਸਿਟੀ ਵੀ ਇਮੀਗ੍ਰੈਂਟਸ ਦੀ ਹੈ, ਇੱਥੇ ਕਹਿੰਦੇ ਇਮੀਗ੍ਰੈਂਟਸ ਹੀ ਰਹਿੰਦੇ ਆ, ਤੇ ਕਹਿੰਦੇ ਹੁਣ ਸਿਟੀ ਨੂੰ ਇਮੀਗ੍ਰੈਂਟ ਹੀ ਜਿਹੜਾ ਉਹ ਰਨ ਕਰੂਗਾ। ਸੋ ਇਹ ਬੜੀ ਵੱਡੀ ਗੱਲ ਉਹ ਕਹਿ ਚੁੱਕੇ ਆ, ਟਰੰਪ ਸਾਹਿਬ ਨੂੰ ਪਤਾ ਆ ਦੇਖੋ ਇਮੀਗ੍ਰੈਂਟਸ ਦੇ ਖਿਲਾਫ ਕੋਈ ਨਹੀਂ ਹੁੰਦਾ। ਸੋ ਹੁਣ ਦੇਖਦੇ ਆ ਕੀ ਬਣਦਾ ਸਾਰਾ ਕੁਝ।
ਬਿਲਕੁਲ, ਔਰ ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਜਦੋਂ ਦੇ ਇਲੈਕਸ਼ਨ ਤੋਂ ਬਾਅਦ ਜ਼ੋਹਰਾਨ Mamdani ਸਾਹਿਬ ਦਾ ਕੱਦ ਜ਼ਰੂਰ ਉੱਚਾ ਹੋਇਆ, ਔਰ ਅੱਜ ਦੀਆਂ ਤਸਵੀਰਾਂ ਜਿਹੜੀਆਂ ਅਖਬਾਰਾਂ ਨੇ, ਵੱਡੀਆਂ ਅਖਬਾਰਾਂ ਨੇ, ਇੱਧਰ ਦੇ ਨਿਊਜ਼ ਚੈਨਲ ਨੇ ਲਗਾਈਆਂ ਹੈਗੀਆਂ, ਉਹਦੇ ਨਾਲ ਵੀ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਕੱਦ ਵੱਡਾ ਹੋਇਆ, ਦੂਜਾ ਆਉਣ ਵਾਲੇ ਸਮੇਂ ਦੇ ਵਿੱਚ ਟਰੰਪ ਦੀ ਪਾਰਟੀ ਨੂੰ ਚੁਣੌਤੀ ਜਿਹੜੀ ਹੈ ਵੱਡੀ ਜ਼ੋਹਰਾਨ Mamdani ਸਾਹਿਬ ਦੇ ਸਕਦੇ ਨੇ। ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ ਗੱਲਬਾਤ ਸਾਂਝੀ ਕਰਨ ਲਈ।
ਧੰਨਵਾਦ।